ਲਓ ਵੀ ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Babu Godly ਤੇ। ਤੇ ਅੱਜ ਮੈਂ ਇੰਦਰਜੀਤ ਚੰਦੜ ਤੁਹਾਨੂੰ ਦਰਸ਼ਨ ਕਰਾਉਣ ਦੇ ਲਈ ਲੈ ਕੇ ਆਇਆ ਧੰਨ ਧੰਨ ਸ਼੍ਰੀ ਨਾਭ ਕਮਲ ਸਾਹਿਬ ਰਾਜਾ ਸਾਹਿਬ ਜੀ ਦੇ ਮਜ਼ਾਰੇ ਦੇ ਉੱਤੇ, ਜਿੱਥੇ ਦੇਸ਼ ਦੁਨੀਆ ਭਰ ਤੋਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਆ ਉਹ ਨਤਮਸਤਕ ਕਰਨ ਦੇ ਲਈ ਆਉਂਦੀਆਂ ਆ। ਲਓ ਬਈ, ਆਹ ਸਾਰੀ ਮਾਰਕੀਟ ਵੀ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਰਾਜਾ ਸਾਹਿਬ ਜੀ ਦੇ ਮਜ਼ਾਰੇ ਦਰਸ਼ਨ ਕਰਾਉਣ ਦੇ ਲਈ ਆਪਾਂ ਹੁਣ ਤੁਹਾਨੂੰ ਅੱਗੇ ਵਧ ਰਹੇ ਹਾਂ, ਨਾਲੇ ਆਪ ਦਰਸ਼ਨ ਕਰਾਂਗੇ ਤੇ ਨਾਲੇ ਤੁਹਾਨੂੰ ਕਰਾਵਾਂਗੇ। ਦੇਖ ਰਹੇ ਤੁਸੀਂ ਸਾਰੀ ਜਿਹੜੀ ਮਾਰਕੀਟ ਆ ਸੜਕ ਦੇ ਦੋਨਾਂ ਪਾਸੇ ਲੱਗੀ ਆ ਤੇ ਜਿਹੜੀਆਂ ਸੰਗਤਾਂ ਨਮਸਕਾਰ ਕਰਨ ਦੇ ਲਈ ਆਉਂਦੀਆਂ ਆ, ਉਹ ਇੱਥੋਂ ਰਾਜਾ ਸਾਹਿਬ ਜੀ ਦੀਆਂ ਜਿੱਥੇ ਤਸਵੀਰਾਂ ਨੂੰ ਆਪਣੇ ਘਰਾਂ 'ਚ ਲੈ ਕੇ ਜਾਂਦੀਆਂ ਸੰਗਤਾਂ, ਉੱਥੇ ਹੀ ਹੋਰ ਵੀ ਜਿਹੜਾ ਨਿਸ਼ਾਨੀਆਂ ਦੇ ਤੌਰ ਤੇ ਕੋਈ ਵੀ ਚੀਜ਼ ਜਿਹੜੀ ਉਹ ਲਿਜਾਣੀ ਚਾਹੁੰਦੇ ਆ, ਬਹੁਤ ਜਿਹੜੀ ਆ ਸੜਕ ਦੇ ਦੋਨਾਂ ਪਾਸਿਆਂ ਤੇ ਮਾਰਕੀਟ ਲੱਗੀ ਆ। ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਜਦੋਂ ਮੇਲਾ ਹੁੰਦਾ ਰਾਜਾ ਸਾਹਿਬ ਜੀ ਦੇ ਤੇ ਲਗਭਗ ਜਿੰਨੀਆਂ ਤੁਸੀਂ ਦੁਕਾਨਾਂ ਦੇਖ ਰਹੇ, ਸਭ ਫ੍ਰੀ ਆਫ ਕਾਸਟ ਹੁੰਦਾ ਸਮਾਨ ਇੱਥੇ। ਬਰਗਰ, ਗੋਲ ਗੱਪੇ, ਪੰਘੂੜੇ, ਹਰ ਚੀਜ਼ ਫ੍ਰੀ ਹੁੰਦੀ ਆ, ਕਿਉਂਕਿ ਜਿਹੜੇ ਸ਼ਰਧਾਲੂ ਆ ਉਹ ਇਹਨਾਂ ਦੁਕਾਨਦਾਰਾਂ ਨੂੰ ਸਾਰੇ ਦੇ ਸਾਰੇ ਪੈਸੇ ਪੇ ਕਰ ਦਿੰਦੇ ਆ। ਤੇ ਉਸ ਤੋਂ ਬਾਅਦ ਜਿਹੜੇ ਦੁਕਾਨਦਾਰ ਆ, ਪੂਰੀ ਜਿਹੜੀ ਆ ਮੇਲੇ ਦੌਰਾਨ ਦੁਕਾਨਦਾਰ ਜਿਹੜੇ ਆ ਪੂਰੇ ਮੇਲੇ ਦੌਰਾਨ ਹਰ ਸਟਾਲ ਜਿਹੜਾ ਫ੍ਰੀ ਚਲਾਉਂਦੇ ਆ, ਕਿਉਂਕਿ ਉਹਨਾਂ ਦੀ ਲਾਗਤ ਮੁਤਾਬਕ, ਪ੍ਰੋਫਿਟ ਮੁਤਾਬਕ ਜਿਹੜਾ ਸਾਰਾ ਪੈਸਾ ਆ ਅਲੱਗ-ਅਲੱਗ ਸ਼ਰਧਾਲੂਆਂ ਦੇ ਵੱਲੋਂ ਉਹਨਾਂ ਨੂੰ ਦੇ ਦਿੱਤਾ ਜਾਂਦਾ। ਤੇ ਅੱਜ ਜੇਠਾ ਐਤਵਾਰ ਆ, ਤੁਸੀਂ ਦੇਖ ਸਕਦੇ ਆ ਕਿਵੇਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨਮਸਕਾਰ ਕਰਨ ਦੇ ਲਈ ਪਹੁੰਚ ਰਹੀਆਂ। ਧੰਨ ਧੰਨ ਹਜੂਰ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ। ਲਓ ਬਈ, ਹੁਣ ਆਪਾਂ ਰਾਜਾ ਸਾਹਿਬ ਜੀ ਦੇ ਇਸ ਪਵਿੱਤਰ ਗੁਰੂ ਘਰ ਦੇ ਅੱਗੇ ਆ ਕੇ ਦਰਸ਼ਨ ਕਰਾ ਰਹੇ ਤੁਹਾਨੂੰ ਗੁਰੂ ਘਰ ਦੇ। ਲਓ ਬਈ ਸਾਧ ਸੰਗਤ ਜੀ, ਪਹੁੰਚੇ ਆ ਰਾਜਾ ਸਾਹਿਬ ਜੀ ਦੇ ਮਜ਼ਾਰੇ। ਮੇਰੇ ਬਿਲਕੁਲ ਮਗਰ ਤੁਸੀਂ ਦੇਖ ਰਹੇ ਆ ਰਾਜਾ ਨਾਭ ਕੰਵਲ ਸਾਹਿਬ ਜੀ ਦਾ ਇਹ ਮਜ਼ਾਰਾ ਆ। ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨਮਸਕਾਰ ਕਰਨ ਦੇ ਲਈ ਇੱਥੇ ਪਹੁੰਚਦੀਆਂ ਆ। ਅੱਜ ਜੇਠਾ ਐਤਵਾਰ ਹੈ, ਇਸ ਲਈ ਠਾਠਾਂ ਮਾਰਦਾ ਇਕੱਠ ਸੰਗਤਾਂ ਦਾ ਤੁਸੀਂ ਦੇਖ ਸਕਦੇ ਹੋ। ਆਪਾਂ ਅੰਦਰ ਚੱਲਦੇ ਹਾਂ ਤੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ ਤੇ ਸਾਰੀ ਸੰਖੇਪ ਜੀਵਨੀ ਬਾਰੇ ਵੀ ਸਾਂਝ ਪਾਉਂਦੇ ਹਾਂ ਰਾਜਾ ਸਾਹਿਬ। ਦੇਸ਼ ਦੁਨੀਆ ਦੇ ਅੰਦਰ ਲੱਖਾਂ ਦੀ ਗਿਣਤੀ ਦੇ ਵਿੱਚ ਸ਼ਰਧਾਲੂ ਆ ਰਾਜਾ ਸਾਹਿਬ ਜੀ ਦੇ। ਤੇ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਜਦੋਂ ਮੇਲਾ ਹੁੰਦਾ ਆ ਤਾਂ ਕਈ ਕਈ ਕਿਲੋਮੀਟਰ ਤੱਕ ਜਿਹੜਾ ਸੰਗਤਾਂ ਦਾ ਹੜ੍ਹ ਆਇਆ ਹੁੰਦਾ ਨਮਸਕਾਰ ਕਰਨ ਦੇ ਲਈ, ਕਿਉਂਕਿ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਰਾਜਾ ਸਾਹਿਬ ਜੀ ਦੇ ਇਸ ਮਜ਼ਾਰੇ ਦੇ ਉੱਤੇ। ਤੇ ਅੱਜ ਜੇਠਾ ਐਤਵਾਰ ਆ, ਤੁਸੀਂ ਦੇਖ ਸਕਦੇ ਆ ਕਿ ਜੇਠੇ ਐਤਵਾਰ ਵਾਲੇ ਦਿਨ ਵੀ ਜਿਹੜਾ ਆ ਕਿੰਨਾ ਰਸ਼ ਆ ਗੁਰੂ ਘਰ ਦੇ ਅੰਦਰ।
ਬੜਾ ਉੱਚਾ ਤੇ ਸੁੱਚਾ ਜੀਵਨ ਆ ਰਾਜਾ ਸਾਹਿਬ ਜੀ ਦਾ। ਜੇਕਰ ਗੱਲ ਕਰੀਏ ਰਾਜਾ ਸਾਹਿਬ ਜੀ ਦੇ ਜਨਮ ਬਾਰੇ, ਤਾਂ ਉਹਨਾਂ ਦਾ ਜਿਹੜਾ ਜਨਮ ਆ 1862 ਈਸਵੀ ਦੇ ਵਿੱਚ ਉਹਨਾਂ ਦੇ ਨਾਨਕੇ ਘਰ ਬੱਲੋਵਾਲ ਦੇ ਵਿੱਚ ਹੁੰਦਾ, ਜਦ ਕਿ ਰਾਜਾ ਸਾਹਿਬ ਜੀ ਦਾ ਜਿਹੜਾ ਜੱਦੀ ਪਿੰਡ ਆ ਉਹ ਮੰਨਣਹਾਣਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਅੰਦਰ ਆ। ਰਾਜਾ ਸਾਹਿਬ ਜੀ ਦੇ ਪਰਿਵਾਰਕ ਪਿਛੋਕੜ ਬਾਰੇ ਗੱਲ ਕਰਦੇ ਹਾਂ, ਤੁਹਾਡੇ ਨਾਲ ਸਾਂਝ ਪਾਉਣੀ ਚਾਹੁੰਦੇ ਹਾਂ ਕਿ ਰਾਜਾ ਸਾਹਿਬ ਜੀ ਦੇ ਪਿਤਾ ਜੀ ਦਾ ਨਾਮ ਮੰਗਲਦਾਸ ਤੇ ਮਾਤਾ ਜੀ ਦਾ ਨਾਮ ਸਾਹਿਬ ਦੇਈ ਸੀਗਾ। ਰਾਜਾ ਸਾਹਿਬ ਜੀ ਨੇ ਪਿੰਡ ਮੂਸਾਪੁਰ ਦੇ ਵਿੱਚ ਮੌਲਵੀ ਸ਼ਾਹਦੀਨ ਦੇ ਕੋਲੋਂ ਵਿੱਦਿਆ ਪ੍ਰਾਪਤ ਕੀਤੀ। ਇੱਥੇ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜਿਸ ਸਮੇਂ 14 ਸਾਲ ਦੀ ਉਮਰ ਸੀ ਰਾਜਾ ਸਾਹਿਬ ਜੀ ਦੀ, ਤਾਂ ਪਿੰਡ ਮਹਿਸਮਪੁਰ ਵਿਖੇ ਉਹ ਸੰਤ ਗੰਗਾ ਦਾਸ ਜੀ ਦੇ ਡੇਰੇ ਦੇ ਉੱਤੇ ਸੰਤਾਂ ਦੀ ਮੰਡਲੀ ਦੇ ਨਾਲ ਜਾਂਦੇ ਆ। ਤੁਹਾਨੂੰ ਇੱਥੇ ਸਾਂਝ ਪਾਉਣੀ ਚਾਹੁੰਦੇ ਆ ਕਿ ਜਿਹੜਾ ਮਹਿਸਮਪੁਰ ਆ ਉਹ ਫਿਲੌਰ ਤੋਂ ਬਿਲਕੁਲ ਲਾਗਲਾ ਪਿੰਡ ਆ, ਤਕਰੀਬਨ 7-8 ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਪਿੰਡ ਮਹਿਸਮਪੁਰ ਬਣਿਆ ਆ, ਜਿੱਥੇ ਰਾਜਾ ਸਾਹਿਬ ਜੀ ਨੇ ਸੰਤ ਮੰਡਲੀ ਦੇ ਨਾਲ ਸੰਤ ਗੰਗਾ ਦਾਸ ਜੀ ਦੇ ਡੇਰੇ ਦੇ ਉੱਤੇ ਸ਼ਿਰਕਤ ਕੀਤੀ। ਫਿਰ ਇਸ ਤੋਂ ਬਾਅਦ ਅੱਗੇ ਉਹ ਝਿੰਗੜਾ ਵਿਖੇ ਬਾਬਾ ਜਵਾਹਰ ਸਿੰਘ ਜੀ ਦੇ ਨਾਲ ਮਿਲਾਪ ਕਰਦੇ ਆ। ਬਚਪਨ ਤੋਂ ਹੀ ਉਹਨਾਂ ਦਾ ਜਿਹੜਾ ਧਿਆਨ ਆ ਪਰਮਾਤਮਾ ਦੇ ਪ੍ਰੇਮ ਦੇ ਵੱਲ ਸੀਗਾ। ਗੁਰੂ ਚਰਨਾਂ ਦੇ ਨਾਲ ਲੱਗੇ ਰਹਿਣਾ ਤੇ ਪਰਮਾਤਮਾ ਦਾ ਗੁਣਗਾਨ ਕਰਨਾ, ਇਹ ਹੀ ਉਹਨਾਂ ਦਾ ਮਕਸਦ ਸੀ। ਰਾਜਾ ਸਾਹਿਬ ਜੀ ਨੇ ਪਿੰਡ ਰਹਿਪੇ ਦੇ ਵਿੱਚ ਗੁਰਦੁਆਰਾ ਤਖਤ ਸਾਹਿਬ ਉਸਾਰਿਆ। ਪਿੰਡ ਝਿੰਗੜਾ ਦੇ ਵਿੱਚ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਉਸਾਰੀ ਕੀਤੀ। ਪਿੰਡ ਗੁਣਾਚੌਰ ਦੇ ਵਿੱਚ ਗੁਰਦੁਆਰਾ ਸਰੋਵਰ ਸਾਹਿਬ ਉਸਾਰਿਆ। ਪਿੰਡ ਗੋਸਲਾਂ ਦੀ ਧਰਤੀ ਦੇ ਉੱਤੇ ਗੁਰਦੁਆਰਾ ਮੰਜੀ ਸਾਹਿਬ ਉਸਾਰਿਆ। ਪਿੰਡ ਸੁੱਜੋ ਦੀ ਧਰਤੀ ਦੇ ਉੱਤੇ ਗੁਰਦੁਆਰਾ ਬੰਗਲਾ ਸਾਹਿਬ ਦੀ ਸਿਰਜਣਾ ਕੀਤੀ। ਪਿੰਡ ਰਾਜਾ ਸਾਹਿਬ ਮਜ਼ਾਰਾ ਵਿਖੇ ਸੰਨ 1916 ਨੂੰ ਰਸੋਖਾਨਾ ਦੀ ਰਚਨਾ ਕਰਕੇ ਮਾਣ ਬਖਸ਼ਿਆ। ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਇਸ ਨਗਰੀ ਨੂੰ ਰਾਜਾ ਸਾਹਿਬ ਜੀ ਦਾ ਮਜ਼ਾਰਾ ਕਰਕੇ ਦੁਨੀਆ ਭਰ ਦੇ ਅੰਦਰ ਜਾਣਿਆ ਜਾਂਦਾ।
ਰਾਜਾ ਸਾਹਿਬ ਜੀ ਨੇ ਕਦੇ ਵੀ ਆਪਣੀ ਕੋਈ ਵੀ ਤਸਵੀਰ ਨਹੀਂ ਖਿਚਵਾਈ, ਇਸ ਲਈ ਕੋਈ ਵੀ ਤਸਵੀਰ ਰਾਜਾ ਸਾਹਿਬ ਜੀ ਦੀ ਨਹੀਂ ਮਿਲਦੀ। ਜਿਹੜੀਆਂ ਸੰਗਤਾਂ ਆ, ਉਹ ਜਿਹੜਾ ਆਲੀਸ਼ਾਨ ਦਰਬਾਰ ਬਣਿਆ ਆ ਰਾਜਾ ਸਾਹਿਬ ਜੀ ਦੀ ਯਾਦ ਦੇ ਵਿੱਚ, ਇਸ ਦਰਬਾਰ ਦੀਆਂ ਜਿਹੜੀਆਂ ਪ੍ਰਤਿਮਾਵਾਂ ਆ, ਉਹੀ ਆਪਣੇ ਘਰਾਂ ਦੇ ਵਿੱਚ ਲੈ ਕੇ ਜਾਂਦੀਆਂ। ਜਿਹੜੀਆਂ ਮਾਰਕੀਟ ਅਸੀਂ ਬਾਹਰ ਲੱਗੀ ਤੁਹਾਨੂੰ ਦਿਖਾਈ, ਸੰਗਤਾਂ ਜਦੋਂ ਉਹਨਾਂ ਮਾਰਕੀਟ ਦੇ ਵਿੱਚੋਂ ਅਲੱਗ-ਅਲੱਗ ਨਿਸ਼ਾਨੀਆਂ ਖਰੀਦਦੀਆਂ ਆ, ਤਾਂ ਆ ਜਿਹੜਾ ਸੁੰਦਰ ਭਵਨ ਜਿਹਦੀ ਉਸਾਰੀ ਹੋਈ ਆ, ਗੁਰੂ ਘਰ ਦੀ ਜਿਹੜੀ ਉਸਾਰੀ ਹੋਈ ਆ, ਇਹਨਾਂ ਦੀਆਂ ਪ੍ਰਤਿਮਾਵਾਂ ਜਿਹੜੀਆਂ ਆ, ਉਹ ਸੰਗਤਾਂ ਆਪਣੇ ਘਰਾਂ ਦੇ ਅੰਦਰ ਲਿਜਾ ਕੇ ਰਾਜਾ ਸਾਹਿਬ ਜੀ ਨੂੰ ਨਤਮਸਤਕ ਕਰਦੀਆਂ ਆ, ਉਹਨਾਂ ਨੂੰ ਨਮਸਕਾਰ ਕਰਦੀਆਂ ਆ। ਭਾਰਤ ਤੋਂ ਹੀ ਨਹੀਂ, ਭਾਰਤ ਦੇ ਬਾਹਰ ਤੋਂ ਵੀ ਦੁਨੀਆ ਦੇ ਕੋਨੇ-ਕੋਨੇ ਤੋਂ ਜਿਹੜੇ ਰਾਜਾ ਸਾਹਿਬ ਜੀ ਨੂੰ ਮੰਨਣ ਵਾਲੇ ਉਹਨਾਂ ਦੇ ਸ਼ਰਧਾਲੂ ਆ, ਉਹ ਜਦੋਂ ਮੇਲਾ ਹੁੰਦਾ ਤਾਂ ਵੱਡੀ ਗਿਣਤੀ ਦੇ ਵਿੱਚ ਰਾਜਾ ਸਾਹਿਬ ਜੀ ਦੇ ਇਸ ਮਜ਼ਾਰੇ ਦੇ ਉੱਤੇ ਪਹੁੰਚ ਕੇ ਨਮਸਕਾਰਾਂ ਕਰਦੇ ਆ। ਅੱਜ ਜੇਠੇ ਐਤਵਾਰ ਵਾਲੇ ਦਿਨ ਇਹ ਠਾਠਾਂ ਮਾਰਦਾ ਜਿਹੜਾ ਇਕੱਠ ਆ, ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਵੈਸੇ ਆਮ ਦਿਨਾਂ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਆ, ਉਹ ਰਾਜਾ ਸਾਹਿਬ ਜੀ ਦੇ ਇਸ ਮਜ਼ਾਰੇ ਦੇ ਉੱਤੇ ਨਮਸਕਾਰ ਕਰਨ ਦੇ ਲਈ ਆਉਂਦੇ ਆ, ਪਰ ਜੇਠੇ ਐਤਵਾਰ ਵਾਲੇ ਦਿਨ ਜਿਹੜਾ ਰਸ਼ ਆ ਸੰਗਤਾਂ ਦਾ, ਉਹ ਆਮ ਦਿਨਾਂ ਦੇ ਨਾਲੋਂ ਕਈ ਗੁਣਾ ਜ਼ਿਆਦਾ ਹੁੰਦਾ ਆ। ਤੁਸੀਂ ਵੇਖ ਹੀ ਸਕਦੇ ਆ ਵੀਡੀਓ ਦੇ ਵਿੱਚ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਆ, ਉਹ ਨਮਸਕਾਰ ਕਰਨ ਦੇ ਲਈ ਰਾਜਾ ਸਾਹਿਬ ਜੀ ਦੇ ਇਸ ਮਜ਼ਾਰੇ ਦੇ ਉੱਤੇ ਪਹੁੰਚੀਆਂ ਆ। ਦੀਨ ਦੁਖੀ ਦਾ ਭਲਾ ਕਰਨ ਦੇ ਲਈ ਇਸ ਧਰਤੀ ਤੇ ਅਵਤਾਰ ਧਾਰਨ ਵਾਲੇ ਧੰਨ ਧੰਨ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ 30 ਅਗਸਤ ਸੰਨ 1940 ਨੂੰ ਮਜ਼ਾਰਾ ਵਿਖੇ ਹੀ ਜੋਤੀ ਜੋਤ ਸਮਾ ਜਾਂਦੇ ਆ। 17 ਭਾਦਰੋਂ ਸੰਨ 1940 ਨੂੰ ਰਸੋਖਾਨਾ ਮਜ਼ਾਰਾ ਸਾਹਿਬ ਵਿਖੇ ਆਪ ਜੀ ਦਾ ਸੰਸਕਾਰ ਕਰ ਦਿੱਤਾ ਜਾਂਦਾ। ਜਿਸ ਥਾਂ ਦੇ ਉੱਤੇ ਸੁੰਦਰ ਆਲੀਸ਼ਾਨ ਦਰਬਾਰ ਬਣਿਆ ਆ, ਉਸੇ ਜਗ੍ਹਾ ਦੇ ਉੱਤੇ ਰਾਜਾ ਸਾਹਿਬ ਜੀ ਦਾ ਅੰਤਿਮ ਸੰਸਕਾਰ ਕੀਤਾ ਜਾਂਦਾ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕੋਈ ਵੀ ਤਸਵੀਰ ਰਾਜਾ ਸਾਹਿਬ ਜੀ ਨੇ ਨਹੀਂ ਖਿਚਵਾਈ ਸੀ, ਇਸ ਲਈ ਅੱਜ ਤੱਕ ਉਹਨਾਂ ਦੀ ਕੋਈ ਵੀ ਤਸਵੀਰ ਨਹੀਂ ਹੈਗੀ। ਜਿਸ ਵਕਤ ਰਾਜਾ ਸਾਹਿਬ ਜੀ ਜੋਤੀ ਜੋਤ ਸਮਾ ਜਾਂਦੇ ਆ, ਉਸ ਵਕਤ ਉਹਨਾਂ ਦੀ ਜਿਹੜੀ ਉਮਰ ਆ, ਉਹ 78 ਸਾਲ ਦੀ ਸੀਗੀ। ਉਹਨਾਂ ਨੇ ਆਪਣਾ ਸਵਾਸ ਸਵਾਸ ਪਰਮਾਤਮਾ ਦੇ ਨਾਮ ਦੇ ਸਿਮਰਨ ਦੇ ਲਈ ਲਗਾਇਆ ਤੇ ਦੂਜਿਆਂ ਨੂੰ ਵੀ ਨਾਮ ਜਪਣ ਦੀ ਪ੍ਰੇਰਨਾ ਦਿੱਤੀ। ਬਹੁਤ ਸਾਰੇ ਪਰਉਪਕਾਰ ਕੀਤੇ, ਦੀਨ ਦੁਖੀ ਦੇ ਭਲੇ ਦੇ ਲਈ ਉਹ ਦਿਨ ਰਾਤ ਯਤਨਸ਼ੀਲ ਰਹਿੰਦੇ ਸੀ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕੋਸ਼ਿਸ਼ ਜ਼ਰੂਰ ਚੰਗੀ ਲੱਗੀ ਹੋਏਗੀ।
ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ ਵੀ ਮਿੱਤਰੋ।